ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property ਤੇ। ਬਹੁਤ ਸੋਹਣੀ ਪ੍ਰਾਪਰਟੀ ਲੈ ਕੇ ਆਇਆ ਲਿੰਕ ਰੋਡ ਤੇ। ਆ ਦੇਖੋ, ਲਿੰਕ ਤਕਸੀਮ ਟੱਕ ਆ, ਅੱਠ ਕਿੱਲੇ ਵਾਹਣ। ਠੀਕ ਹੈ ਜੀ। ਆ ਦੇਖੋ, ਨਿਗਾਹ ਮਾਰੋ, ਅੱਠ ਕਿੱਲੇ ਵਾਹਣ, ਤਕਸੀਮ ਟੱਕ ਆ, ਭਾਅ ਸਿਰ ਬੰਦ ਆ। ਏਰੀਆ ਜਿਹੜਾ ਹੈਗਾ ਉਹ ਬਠਿੰਡਾ। ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਬਿਲਕੁਲ ਸਾਫ ਸੁਥਰਾ ਵਾਹਣ ਹੈਗਾ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ, ਉਹ ਸਾਡੇ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਆਹ ਨਾਲ ਬਿਲਕੁਲ ਸੈਲਰ ਦੀ ਕੰਧ ਆ ਗਈ ਪੱਕੀ। ਠੀਕ ਹੈ ਜੀ। ਇਧਰੋਂ ਲਿੰਕ ਰੋਡ ਤੇ ਆ ਗਿਆ, ਬਹੁਤ ਸੋਹਣਾ ਫਰੰਟ ਲੱਗਦਾ ਇਹਦਾ। ਆ ਦੇਖੋ, ਆਹ ਲਿੰਕ ਰੋਡ, ਬਹੁਤ ਸੋਹਣਾ ਫਰੰਟ ਆ ਗਿਆ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ, ਭਾਅ ਸਿਰ ਬਣਦੀ ਆ, ਵਿੱਚ ਮੋਟਰ ਆ। ਦੁਬਾਰੇ ਫੇਰ ਇੱਕ ਵਾਰੀ ਦੱਸਦੇ ਆ, ਅੱਠ ਕਿੱਲੇ ਵਾਹਣ, ਤਕਸੀਮ ਟੱਕ ਆ, ਲਿੰਕ ਰੋਡ ਤੇ ਲੱਗਦਾ। ਕਈ ਭਰਾਵਾਂ ਦੀ ਡਿਮਾਂਡ ਹੁੰਦੀ ਵੀ ਲਿੰਕ ਰੋਡ ਤੇ ਲੱਗਦਾ ਹੋਵੇ ਨਾ, ਗੇੜਾ ਗੂੜਾ ਮਾਰਨਾ ਸੌਖਾ ਹੋ ਜਾਂਦਾ। ਬਹੁਤ ਸੋਹਣੀ ਕਣਕ ਖੜੀ, ਝੋਨੇ ਵਾਲਾ ਵਾਹਣ, ਝੋਨਾ ਵੀ ਲੱਗਦਾ। ਠੀਕ ਹੈ ਜੀ। ਤੇ ਤਕਸੀਮ ਟੱਕ ਆ, ਸਭ ਤੋਂ ਵਧੀਆ ਗੱਲ ਇਹ ਆ ਹਨਾ, ਕਿਉਂਕਿ ਆਮ ਕੀ ਹੁੰਦਾ ਵੀ ਕੋਈ ਲੜਾਈ ਝਗੜੇ ਕਾਗਜ਼ਾਂ ਦਾ ਹਨਾ, ਕਿਸੇ ਨਾਲ ਕੋਈ ਇਹੋ ਜਿਹਾ ਚੱਕਰ ਹੀ ਨਹੀਂਗਾ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ, ਉਹ ਆਪਣੇ ਨੰਬਰਾਂ ਤੇ ਨੀਚੇ ਸੰਪਰਕ ਕਰ ਸਕਦੇ ਹੋ। ਬਾਕੀ ਜੇ ਕਿਸੇ ਭਰਾ ਨੇ ਹੋਰ ਪ੍ਰਾਪਰਟੀ ਵੇਚਣੀ ਜਾਂ ਖਰੀਦਣੀ ਹੈ ਜਾਂ ਘਰ, ਮਕੀਨ ਮਕਾਨ, ਜ਼ਮੀਨ ਜਾਇਦਾਦ ਹਨਾ, ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਠੀਕ ਆ। ਬਾਕੀ ਜਿਵੇਂ ਮਲੋਟ ਸਾਈਡ ਕੋਈ ਵਾਹਣ ਚਾਹੀਦਾ ਹੋਵੇ ਕਿਸੇ ਨੂੰ ਜਾਂ ਬਰਨਾਲਾ ਸਾਈਡ, ਰਾਮਪੁਰਾ ਸਾਈਡ, ਸਾਰੇ ਪਾਸੇ ਆਪਣਾ ਹੈਗਾ ਕੰਮ, ਤੇ ਤੁਸੀਂ ਆਪਣਾ ਫੋਨ ਕਰਕੇ ਗੱਲਬਾਤ ਕਰਕੇ ਆਪਣੇ ਨਾਲ ਆ ਸਕਦੇ ਹੋ ਜਦੋਂ ਵੀ। ਆਪਣਾ ਇੱਕ ਜਿਹੜਾ ਦਫ਼ਤਰ ਆ, ਉਹ ਸ਼ਹਿਰ ਬਠਿੰਡਾ ਦੇ ਵਿੱਚ ਆ, ਪਟਾ ਮਾਰਕੀਟ ਦੇ ਵਿੱਚ, ਤੇ ਦੂਸਰਾ ਜਿਹੜਾ ਦਫ਼ਤਰ ਆ ਉਹ ਪਿੰਡ ਸਿਵੀਆਂ ਦੇ ਵਿੱਚ ਹੀ ਹੈਗਾ। ਤਾਂ ਜਦੋਂ ਵੀ ਕਿਸੇ ਭਰਾ ਨੇ ਆਪਾਂ ਨੂੰ ਮਿਲਣ ਵਾਸਤੇ ਆਉਣਾ ਤਾਂ ਫੋਨ ਕਰਕੇ ਆਉਣਾ ਬਸ। ਕਿਸੇ ਵੀ ਕਿਸਮ ਦਾ ਤੁਹਾਨੂੰ ਨਾਰਾਜ਼ਗੀ ਨਹੀਂ ਹੋਊਗੀ। ਜੇ ਜਿਹੋ ਜਿਹਾ ਤੁਸੀਂ ਸੌਦਾ ਸੋਚਿਆ, ਉਹੋ ਜਿਹਾ ਹੀ ਦੇਵਾਂਗੇ। ਬਸ ਫੋਨ ਕਰਕੇ ਆਉਣਾ, ਤਾਂ ਆਉਣ ਤੋਂ ਪਹਿਲਾਂ ਇੱਕ ਵਾਰੀ ਗੱਲਬਾਤ ਕਰਕੇ ਸਾਰੀ ਵੀ ਕਿਹੋ ਜਿਹਾ ਤੁਹਾਨੂੰ ਵਾਹਣ ਚਾਹੀਦਾ ਜਾਂ ਕਿਹੋ ਜਿਹਾ ਘਰ ਚਾਹੀਦਾ। ਕਿਸੇ ਭਰਾ ਨੂੰ ਘਰ ਚਾਹੀਦਾ ਹੁੰਦਾ, ਕਿਸੇ ਨੂੰ ਪਲਾਟ ਹੈ ਨਾ, ਤਾਂ ਹਰ ਕਿਸਮ ਦਾ ਆਪਣੇ ਕੋਲ ਸੌਦਾ ਹੁੰਦਾ। ਬਹੁਤ ਵਧੀਆ ਪੇਪਰ ਵਰਕ ਹੋਊਗਾ, ਕਿਸੇ ਕਿਸਮ ਦੀ ਨਾਰਾਜ਼ਗੀ ਨਹੀਂ ਹੋਊਗੀ ਕਿਸੇ ਭਰਾ ਨੂੰ, ਹੈ ਨਾ। ਤਾਂ ਮਿਲਦੇ ਹਾਂ ਜਲਦੀ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ ਜੀ, ਧੰਨਵਾਦ।